ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਾ। ਇਹ ਗੱਲ ਦਾ ਕਈਆਂ ਭੈਣਾਂ ਭਰਾਵਾਂ ਨੂੰ ਪਤਾ ਹੋਣਾ ਤੇ ਕਈਆਂ ਨੂੰ ਨਹੀਂ। ਜਿਨ੍ਹਾਂ ਨੂੰ ਪਤਾ ਵਧੀਆ ਗੱਲ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਮੇਰੇ ਭਰਾ ਭੈਣਾਂ ਇਦਾਂ ਟਰਾਈ ਕਰਕੇ ਦੇਖਿਓ। ਆਪਾਂ ਜਦੋਂ ਵੀ ਐਗ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਆਪਾਂ ਫਰਿੱਜ ਵਿੱਚ ਰੱਖ ਦਿੰਦੇ ਆ। ਜਦੋਂ ਆਪਾਂ ਯੂਜ਼ ਕਰਨੇ ਹੁੰਦੇ ਆ, ਆਪਾਂ ਫਰਿੱਜ ਚੋਂ ਕੱਢਦੇ ਆ, ਉਹਨਾਂ ਨੂੰ ਕਿਸੇ ਬਰਤਨ 'ਚ ਪਾ ਕੇ ਜਾਂ ਇਦਾਂ ਦਾ ਜਿੰਨਾ ਕੋਲ ਜੰਤਰ ਆ ਉਹ 'ਚ ਲਾ ਕੇ ਆਪਾਂ ਉਹਨਾਂ ਨੂੰ ਗਰਮ ਕਰਦੇ ਆ ਤੇ ਐਗ ਜਿਹੜੇ ਆ ਉਹ ਫਟ ਜਾਂਦੇ ਆ। ਤੁਸੀਂ ਟਰਾਈ ਕਰਕੇ ਦੇਖਿਓ ਵੀ ਜਦੋਂ ਵੀ ਆਪਾਂ ਐਗ ਉਬਾਲਣੇ ਆ, ਉਹ ਉਬਾਲਣ ਤੋਂ ਪਹਿਲਾਂ ਹੀ ਥੋੜਾ ਚਿਰ ਪਹਿਲਾਂ ਹੀ ਬਾਹਰ ਕੱਢ ਕੇ ਫਰਿੱਜ 'ਚ ਰੱਖ ਲਓ, ਉਹਨਾਂ ਦਾ ਟੈਂਪਰੇਚਰ ਨਾਰਮਲ ਹੋ ਜੇ, ਫਿਰ ਉਹਨਾਂ ਨੂੰ ਉਬਾਲੋ ਜਾਂ ਇਦਾਂ ਦਾ ਜੰਤਰ ਜਿਹੜਾ ਯੂਜ਼ ਕਰਦੇ ਹੋ ਉਹਦੇ ਵਿੱਚ ਰੱਖੋ ਤੇ ਤੁਹਾਡੀ ਐਗ ਦੀ ਕੁਆਲਿਟੀ ਵਧੀਆ ਰਹੂਗੀ। ਬਾਕੀ ਜਿਨ੍ਹਾਂ ਦੇ ਕੋਲ ਇਦਾਂ ਦਾ ਯੰਤਰ ਆ, ਇਹ ਵੀ ਵਧੀਆ, ਇਹਦੇ ਉੱਤੇ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਤੁਸੀਂ ਕਿੰਨੇ ਕਿੰਨੇ ਐਗ ਤੇ ਕਿੰਨੇ ਕਿੰਨਾ ਪਾਣੀ ਪਾਉਣਾ ਆ। ਇਹਦੇ ਵਿੱਚ ਇੱਕ ਟਾਈਮ ਵਿੱਚ 6 ਐਗ ਲੱਗ ਜਾਂਦੇ ਆ। ਬਾਕੀ ਤੁਸੀਂ ਟਾਈਮ ਸੇਵ ਕਰ ਸਕਦੇ ਆ, ਇਹਨੇ ਆਪਣੇ ਆਪ ਬੀਪ ਕਰ ਦੇਣਾ, ਤੁਸੀਂ ਹੋਰ ਕੰਮ ਕਰ ਸਕਦੇ ਆ। ਤੇ ਇਹ ਇਲੈਕਟ੍ਰੋਨਿਕ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬਾਕੀ ਉਹ ਭੈਣ ਭਰਾ ਟਰਾਈ ਸਾਰੇ, ਐਗ ਰੈਡੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।